ਤੇ ਸਰਦਾਰ ਜਗੀਰ ਸਿੰਘ ਉੱਠ ਕੇ ਖਲੋ ਗਏ। ਕਹਿਣ ਲੱਗੇ ਭਈ ਗੱਲ ਸੁਣੋ, ਤੁਸੀਂ ਸਾਥੋਂ ਸਾਂ ਤੇ 500 ਦਾ ਕੈਂਪ ਸੀ, ਜਿੱਥੇ ਅੱਜ ਬਿਜਲੀ ਘਰ ਬਣਿਆ ਹੋਇਆ ਇਲਾਕਾ ਉਦੋਂ ਉਜਾੜ ਜਿਹਾ ਸੀ ਤੇ ਇੱਥੇ ਉਹ ਕੈਂਪ ਲੱਗਾ। ਇੱਕ ਦਿਨ ਆਮ ਦਰਬਾਰ ਲੱਗਾ, ਕੈਪਟਨ ਸਾਹਿਬ ਆਏ ਸੀ ਤੇ ਪੁੱਛਣ ਲੱਗੇ ਵੀ ਪਿੰਡ ਦੇ ਮਾਹੌਲ ਚੋਂ ਗਏ ਸਾਂ, ਸਵੇਰੇ ਰੱਜ ਪੁੱਜ ਕੇ ਪ੍ਰਸ਼ਾਦਾ ਛਕ ਕੇ ਆਉਣਾ, ਅੱਧੀ ਛੁੱਟੀ ਲਈ ਨਾਲ ਲੈ ਆਉਣਾ, ਜਾ ਕੇ ਫੇਰ ਸਵੇਰੇ ਦੋ ਦੋ ਸਾਨੂੰ ਉੱਥੋਂ ਪੂਰੀਆਂ ਮਿਲਣੀਆਂ ਤੇ ਚਾਹ ਦਾ ਕੱਪ ਇੱਕ ਮਿਲਣਾ ਤੇ ਮੁੜ ਕੇ 12 ਕੁ ਵਜੇ ਪ੍ਰਸ਼ਾਦਾ ਮਿਲਣਾ। ਅੱਛਾ, ਹੈ ਸਾਰੇ ਦੁਖੀ ਸੀ, ਪਰ ਸਾਰੇ ਛੋਟੀ ਉਮਰ ਦੇ ਸਨ, ਪੜ੍ਹਦੇ ਸਨ, 9ਵੀਂ, 10ਵੀਂ ਤੇ 11ਵੀਂ ਦੇ ਸਨ, ਤਿੰਨਾਂ ਜਮਾਤਾਂ ਦੇ। ਤੇ ਸਰਦਾਰ ਜਗੀਰ ਸਿੰਘ ਉੱਠ ਕੇ ਖਲੋ ਗਏ। ਕਹਿਣ ਲੱਗੇ ਭਈ ਗੱਲ ਸੁਣੋ, ਤੁਸੀਂ ਸਾਥੋਂ ਕੰਮ ਤੇ ਓਨਾ ਲੈਂਦੇ ਓ ਜਿੱਦਾਂ ਮਿਲਟਰੀ ਵਾਲਿਆਂ ਕੋਲ ਲਈਦਾ, ਉਦਾਂ ਦੇ ਤੁਹਾਡੇ ਸਾਰੇ ਨਿਯਮ ਨੇ, ਸਿਰ ਚੜ੍ਹਾਉਂਦੇ ਵੀ ਓ ਮੁੜ ਕੇ ਸਾਰੇ ਪੀਟੀ ਦੂਜਾ ਤੀਜਾ। ਪਰ ਜੇ ਸਾਨੂੰ ਢਿੱਡ ਭਰ ਕੇ ਖਾਣ ਨੂੰ ਮਿਲਿਆ ਤੇ ਅਸੀਂ ਕਰਾਂਗੇ ਕੀ? ਇਹ ਦੋ ਪੂਰੀਆਂ ਨਾਲ ਸਾਡਾ ਨਹੀਂ ਜੇ ਸਰਦਾ। ਤੇ ਇੱਕ ਚਾਹ ਤੁਸੀਂ ਸਾਨੂੰ ਥੋੜ੍ਹੀ ਜਿਹੀ ਦਿੰਦੇ ਹੋ, ਪਰ ਕਿਸੇ ਨੇ ਹਿੰਮਤ ਨਹੀਂ ਕੀਤੀ ਤੇ ਸਰਦਾਰ ਜਗੀਰ ਸਿੰਘ ਦੇ ਹਿੱਸੇ ਆਈ। ਤੇ ਉਦੋਂ ਹੀ ਜਦੋਂ ਇਹ 9ਵੀਂ ਜਮਾਤ 'ਚ ਪੜ੍ਹਦੇ ਸੀ। ਉਹ ਕਹਿੰਦੇ ਨੇ ਨਾ, ਸਾਡੇ ਮੁਹਾਵਰੇ ਨੇ ਭਈ ਜੰਮਦਿਆਂ ਸੂਲਾਂ ਦੇ ਮੂੰਹ ਤਿੱਖੇ। ਇਹ ਬਚਪਨ ਵਿੱਚ ਹੀ ਕੁਝ ਗੁਣ ਹੁੰਦੇ ਨੇ ਇਨਸਾਨਾਂ ਦੇ ਜਿਹੜੇ ਕੁਦਰਤ ਦੇ। ਸੋ ਦਿਨ ਜਾਹੀ, ਕਰਨਾ ਕੂਚ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚਲਨਾ, ਜੋ ਦੀਸੇ ਤਿਸ ਸਰ ਪਰ ਮਰਨਾ। ਸਰਦਾਰ ਜਗੀਰ ਸਿੰਘ ਮੇਰੇ ਜਮਾਤੀ ਸੀ, ਬਚਪਨ ਇਕੱਠਾ ਬਤੀਤ। ਕਈਆਂ ਸੱਜਣਾਂ ਦੀਆਂ ਨਾ ਕੁਝ ਕਈਆਂ ਗੱਲਾਂ ਸਾਰੀ ਜ਼ਿੰਦਗੀ ਨਹੀਂ ਭੁੱਲਦੀਆਂ। ਸੰਨ 1964 ਦੀ ਗੱਲ ਆ, 60 ਸਾਲ ਪੁਰਾਣੀ। ਕੋਟਲੀ ਸੂਰਤ ਮੱਲੀ ਇੱਕ ਕੈਂਪ ਲੱਗੀ ਕਿ ਸਤਿਗੁਰ ਸੱਚੇ ਪਾਤਸ਼ਾਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ, ਚੜ੍ਹਦੀ ਕਲਾ ਚ ਵਿਚਰਨ ਦਾ, ਕੌਮ ਦੀ ਸਮਾਜ ਦੀ ਸੇਵਾ ਕਰਨ ਦਾ ਬਲ ਬਖਸ਼ੀਂ।
ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਉਹਨਾਂ ਵਾਸਤੇ 2 ਮਿੰਟ ਜ਼ਰੂਰ ਬੋਲੋ। ਸਰਦਾਰ ਹਰਪਾਲ ਸਿੰਘ ਜੀ ਰਾਮਦਵਾਲੀ।
ਪੂਜਨੀਕ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਇਲਾਕੇ ਦਾ ਸਿਰ ਕੱਢ ਸੇਵਕ ਜਾਂਦਾ ਰਿਹਾ ਏ। ਸਾਨੂੰ ਉਹਦੇ ਵਿਛੋੜੇ ਦਾ ਬੜਾ ਦਰਦ ਹੈ। ਅਸੀਂ ਮੁੱਢ ਤੋਂ ਹੀ ਪੱਕੇ ਦੋਸਤ ਹਾਂ ਤੇ ਮੇਰਾ ਉਹ ਬੜਾ ਭਰੋਸੇਯੋਗ ਦੋਸਤ ਸੀ।
ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਸੋਗਮਈ ਸਮਾਗਮ ਵਿੱਚ ਬਿਰਾਜਮਾਨ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕੀ ਫਤਿਹ। ਸਰਫੇ ਸਰਫੇ ਸਦਾ ਸਦਾ। ਜਗੀਰ ਸਿੰਘ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਮੇਰੇ ਤੋਂ ਪਹਿਲਾਂ ਨੇ ਬੜੇ ਵਿਸਤਾਰ ਨਾਲ ਉਹਨਾਂ ਦੀ ਜ਼ਿੰਦਗੀ ਤੇ ਚਾਨਣਾ ਪਾਇਆ ਹੈ। ਉਹਨਾਂ ਨੇ ਸਾਰੀ ਉਮਰ ਨੇਕ ਕਮਾਈ ਕੀਤੀ, ਵਡਮੁੱਲਾ ਗੁਣ ਸੀ। ਉਹਨਾਂ ਹਮੇਸ਼ਾ ਹੀ ਗਰੀਬ ਦੀ ਬਾਂਹ ਫੜੀ। ਜਦੋਂ ਵੀ ਕਿਤੇ ਕਿਸੇ ਨਾਲ ਧੱਕਾ ਹੋਇਆ, ਕਿਸੇ ਨਾਲ ਨਾਇਨਸਾਫੀ ਹੋਈ, ਭਾਵੇਂ ਅਗਲੇ ਬੰਨੇ ਮੰਤਰੀ ਵੀ ਕਿਉਂ ਨਾ ਹੋਏ, ਪਰ ਉਹਨਾਂ ਨੇ ਹਮੇਸ਼ਾ ਹੀ ਉਹ ਗਰੀਬ ਦਾ ਸਾਥ ਦਿੱਤਾ ਤੇ ਉਹਨੂੰ ਉਸ ਕੰਮ ਦੇ ਵਿੱਚ ਨੂੰ ਨੇ, ਇਹ ਉਹਨਾਂ ਦਾ ਬੜਾ ਵੱਡਾ ਗੁਣ। ਮੈਂ ਇੰਨੀਆਂ ਗੱਲਾਂ ਕਹਿ ਕੇ ਸਤਿਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦਾ ਵਾਂ, ਸੱਚੇ ਪਾਤਸ਼ਾਹ ਚਰਨਾਂ 'ਚ ਨਿਵਾਸ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਦ ਵਿੱਚ ਬੈਠੀ ਸੰਗਤ ਜੀ, ਗੱਜ ਕੇ ਫਤਿਹ ਬੁਲਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਓ, ਅੱਜ ਬੜਾ ਬਹੁਤ ਜ਼ਿਆਦਾ ਕਹਿ ਸਕਣਾ ਬਾਬੇ ਦੀ ਕਿ ਮੇਰਾ ਭਰਾ ਸਗਾ ਮਰਿਆ, ਮੈਨੂੰ ਦੁੱਖ ਨਹੀਂ ਹੋਇਆ। ਮੈਨੂੰ ਇਹਦੇ ਮਰਨ ਦੇ ਨਾਲ ਬਹੁਤ ਘਾਟਾ ਪਿਆ ਆ। ਮੇਰੀ ਗੱਲ ਖਲੋ ਕੇ ਕਰਦਾ ਹੁੰਦਾ ਭਰਾ ਦੇ ਨਾਲ। ਜੇ ਅਸੀਂ ਨਹੀਂ ਮਿਲਣਾ, ਇੱਕ ਦਿਹਾੜੀ ਨਾ ਮੇਰੇ ਨਾਲ ਫੋਨ ਉਹਨੇ ਕਰ ਦੇਣਾ, ਮੈਂ ਕਰ ਦੇਣਾ, ਆਖਣਾ ਇੱਥੇ ਆ ਜਾ, ਗੱਲਬਾਤ ਕਰੀਏ। ਬੜਾ ਸਾਡਾ ਪਿਆਰ, ਮਾਣ ਸਤਿਕਾਰ ਸੀ ਤੇ ਗਰੀਬ ਥਾਂ ਖਲੋਂਦਾ ਸੀ। ਤੇ ਭਰਾਓ, ਬੜਾ ਪਰਮਾਤਮਾ ਦੀ ਕਿਰਪਾ, ਰੁੱਖ ਜਿਹੜੇ ਨੇ ਉਹ ਫਲ ਤੋਂ ਪਛਾਣੇ ਜਾਂਦੇ ਨੇ। ਇੱਥੇ ਮੈਂ ਵੇਖਦਾ ਹਾਂ ਬੜੇ ਬੜੇ ਵਿਛੜੇ, 40-40, 50-50 ਸਾਲ ਦੇ ਬੰਦੇ ਜਿਹੜੇ ਵਿਛੜੇ, ਉਹ ਸਾਨੂੰ ਅੱਜ ਇੱਥੇ ਮਿਲੇ ਨੇ। ਅਸੀਂ ਨਿੱਕੇ ਨਿੱਕੇ ਹੁੰਦੇ ਹਾਂ, ਮੇਜਰ ਹੋਣਾਂ ਦੇ ਨਾਨਕੇ ਅੰਮ੍ਰਿਤਸਰ ਸੀ, ਉੱਥੇ ਆਣਾ ਜਾਣਾ ਤੇ 20-25 ਦਾ ਸਾਡਾ ਟੋਲਾ ਹੁੰਦਾ ਸੀ। ਇਹਨੇ ਪ੍ਰਧਾਨ ਨੇ ਆਖਣਾ, ਉੱਥੇ ਚੱਲੀਏ ਸ਼ਹਿਰ। ਉਹ ਆਖਣਾ, ਗੱਲ ਸੁਣ ਭਰਾ, ਉਹਨਾਂ ਦਾ ਬੜਾ ਤਗੜਾ ਕੰਮ ਤੇ ਤੂੰ ਇੰਨੇ ਕੁ ਬੰਦੇ ਤੂੰ ਉਹਨਾਂ ਦੇ ਹੋਟਲ ਤੇ ਉਹਦੇ ਜਿੰਨੇ ਕੁ ਤੂੰ ਲੈ ਜਾਣਾ। ਆਂਹਦਾ ਕੋਈ ਪਰਵਾਹ ਨਹੀਂ। ਪਰ ਉਹ ਵੀ ਅੱਗੇ ਸ਼ੇਰ ਸੀ, ਬੱਬਰ ਸ਼ੇਰ, ਇਹਨਾਂ ਦਾ ਨਾਨਾ। ਉੱਥੇ ਹਰ ਚੀਜ਼ ਸਾਨੂੰ ਉਹਨੇ ਉੱਥੇ ਦੇਣੀ, ਰੋਟੀ ਖਵਾਲਣੀ, ਬੜਾ ਪਿਆਰ, ਬੜਾ ਮਾਣ ਸੀ, ਸਤਿਕਾਰ ਸੀ। ਪਰ ਉਹ ਘਾਟਾਂ ਪੂਰੀਆਂ ਨਹੀਂ ਕੋਈ ਕਰ ਸਕਦਾ, ਪਰ ਰੱਬ ਦਾ ਇਹ ਨਿਜ਼ਮ ਆ।